ਸ਼ੀਕਲ ਸਾਰਣੂ ਅੱਜ ਆਪਾਂ ਜਾਣਾਂਗੇ ਘਰ ਵਿੱਚ ਖਾਣਾ ਪਕਾਉਣ ਵੇਲੇ ਵਰਤੀ ਜਾਣ ਵਾਲੀ ਨਮਕਵਾਰੀ ਚਿੱਟਾ ਲੂਣ ਤੇ ਸਿੰਦਾ ਨਮਕ ਚਿੱਟੇ ਲੂਣ ਤੋਂ ਬਿਹਤਰ ਹੁੰਦਾ ਸਿੰਦਾ ਨਮਕ ਆਓ ਜਾਨੀਏ ਇਹਹੀ ਸਿੰਦਾ ਨਮਕ ਕਿੱਥੋਂ ਆਉਂਦਾ ਹੈ ਇਹ ਆਪਣੀ ਸਿਹਤ 'ਤੇ ਕੀ ਅਸਰ ਪਾਉਂਦਾ ਹੈ ਸਿੰਦਾ ਨਮਕ ਕਿਵੇਂ ਅਤੇ ਕਿੰਨੀ ਮਾਤਰਾ ਵਿੱਚ ਵਰਤਣਾ ਚਾਹੀਦਾ ਹੈ ਸਿੰਧਾ ਨਮਕ ਕਿੱਥੋਂ ਆਉਂਦਾ ਹੈ ਆਓ ਜਾਣਦੇ ਹਾਂ ਸਿੰਧਾ ਨਮਕ ਇੱਕ ਕੁਦਰਤੀ ਖਣਿਜ ਹੈ ਜੋ ਸਮੁੰਦਰੀ ਨਮਕ ਵਾਂਗ ਸਮੁੰਦਰ ਵਿੱਚੋਂ ਨਹੀਂ ਸਗੋਂ ਚਟਾਨਾਂ ਜਾਂ ਖਣਿਜ ਖਾਨਾਂ ਚੋਂ ਕੱਢਿਆ ਜਾਂਦਾ ਹੈ ਇਹ ਨਮਕ ਹਿਮਾਲੀਅਨ ਖੇਤਰ ਜਾਨੀ ਕਿ ਪਾਰਤ ਨੇਪਾਲ ਪਾਕਿਸਤਾਨ ਵਿੱਚ ਪਾਇਆ ਜਾਂਦਾ ਹੈ ਇਸੇ ਲਈ ਇਸ ਨੂੰ ਪਾਕਿਸਤਾਨੀ ਨਮਕ ਵੀ ਕਿਹਾ ਜਾਂਦਾ ਹੈ ਕਈ ਜਗ੍ਹਾ ਤੇ ਇਸ ਨੂੰ ਅਕਸਰ ਹਿਮਾਲੀਅਨ ਪਿੰਕ ਸాల్ਟ ਵੀ ਕਿਹਾ ਜਾਂਦਾ ਹੈ ਸਿੰਡਾ ਨਮਕ ਸਾਡੀ ਸਿਹਤ ਤੇ ਕੀ ਅਸਰ ਪਾਉਂਦਾ ਹੈ ਮਾਹਰਮ ਤਬਕ ਇਹ ਨਮਕ ਦਾ ਬਹੁਤ ਜ਼ਿਆਦਾ ਸੇਵਨ ਬਲੱਡ ਪ੍ਰੈਸ਼ਰ ਨੂੰ ਵਧਾ ਸਕਦਾ ਹੈ ਜਿਸ ਨਾਲ ਦਿਲ ਦੇ ਦੌਰੇ ਅਤੇ ਦਿਲ ਦੀਆਂ ਬਿਮਾਰੀਆਂ ਵਧਣ ਦਾ ਖਤਰਾ ਪੈਦਾ ਹੋ ਜਾਂਦਾ ਹੈ ਬਹੁਤ ਜ਼ਿਆਦਾ ਸਿੰਡਾ ਨਮਕ ਖਾਣ ਨਾਲ ਵਾਟਰ ਰੀਟੇਸ਼ਨ ਵੀ ਹੁੰਦਾ ਹੈ ਜਿਸ ਨਾਲ ਗੁਦਰ ਗੁਰਦਿਆਂ ਤੇ ਵੀ ਦਬਾਅ ਪੈ ਸਕਦਾ ਹੈ ਲੰਬੇ ਸਮੇਂ ਤੱਕ ਸਿੰਧਾ ਨਮਕ ਦਾ ਸੇਵਨ ਕਰਨ ਨਾਲ T3 ਅਤੇ T4 ਹਾਰਮੋਨਸ ਵਿੱਚ ਵੀ ਕਮੀ ਆ ਸਕਦੀ ਹੈ ਸਿੰਧਾ ਨਮਕ ਕਿਵੇਂ ਅਤੇ ਕਿੰਨੀ ਮਾਤਰਾ ਵਿੱਚ ਵਰਤਣਾ ਚਾਹੀਦਾ ਆਓ ਜਾਣਦੀਆਂ ਸਿੰਧਾ ਨਮਕ ਦਾ ਸੇਵਨ ਨਿਯਮਤ ਤੌਰ ਤੇ ਨਹੀਂ ਕਰਨਾ ਚਾਹੀਦਾ ਜਨਨ ਕਿ ਸਾਨੂੰ ਡੇਲੀ ਇਨੂੰ ਨਹੀਂ ਯੂਜ਼ ਕਰਨਾ ਚਾਹੀਦਾ ਇਸ ਲਈ ਇਸ ਨੂੰ ਸਿਰਫ ਡਾਕਟਰਸਲਾ ਅਨੁਸਾਰ ਹੀ ਖਾਣਾ ਚਾਹੀਦਾ ਹੈ ਸੇਂਦਾ ਨਮਕ ਭੋਜਨ ਵਿੱਚ ਆਇਓਡੀਨ ਦੀ ਸਹੀ ਮਾਤਰਾ ਬਣਾਈ ਰੱਖਣ ਵਿੱਚ ਘਰ ਵਿੱਚ ਪਕਾਏ ਗਏ ਭੋਜਨ ਵਿੱਚ ਆਮ ਨਮਕ ਦੀ ਵਰਤੋਂ ਹੀ ਕਰਨੀ ਚਾਹੀਦੀ ਹੈ ਕਿਉਂਕਿ ਇਸ ਦੇ ਵਿੱਚ ਆयोडीਨ ਦੀ ਕਮੀ ਹੁੰਦੀ ਹੈ ਆयोਡੀਨਸ ਵਿੱਚ ਨਹੀਂ ਹੁੰਦਾ ਜਿਹੜਾ ਵੀ ਆਪਾਂ ਘਰੇ ਨਮਕ ਯੂਜ਼ ਕਰਦੇ ਆਂ ਡੇਲੀ ਖਾਣਾ ਪਕਾਉਣ ਦੇ ਲਈ ਉਹਦੇ ਵਿੱਚ ਆयोडीਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਆयोडीਨ ਯੁਕਤ ਹੀ ਨਮਕ ਆਪਾਂ ਨੂੰ ਯੂਜ਼ ਕਰਨਾ ਚਾਹੀਦਾ ਹੈ ਜਦੋਂ ਵੀ ਅਸੀਂ ਮਾਰਕੀਟ 'ਚੋਂ ਕੋਈ ਨਮਕ ਦੇ ਪੈਕੇਟ ਖਰੀਦਣ ਜਾਂਦੇ ਆਂ ਤਾਂ ਸਾਨੂੰ ਆयोडीਨ ਜ਼ਰੂਰ ਰੀਡ ਕਰ ਲੈਣਾ ਚਾਹੀਦਾ ਹੈ ਵੀ ਪੈਕੇਟ ਉੱਪਰ ਲਿਖਿਆ ਹੋਇਆ ਕਿ ਨਹੀਂ ਲਿਖਿਆ ਹੋਇਆ ਅੱਗੇ ਹੈ ਜੀ ਜਦੋਂ ਸਿੰਧ ਦਾ ਨਮਕਾ ਆਪਾਂ ਨੂੰ ਵਰਤਣਾ ਚਾਹੀਦਾ ਹੈ ਜਾਣਦੇ ਆਂ ਕਦੋਂ ਵਰਤਣਾ ਹੈ ਪਾਪੜ ਅਚਾਰ ਚਟਨੀ ਦਹੀਂ